ਕਰੀ ਨੇ ਚੱਲਣੀ ਹੈ ਉੱਧਰ ਨੂੰ ਭੈਣ ਚੁੱਗਾ ਤਨ ਮੈਂ ਪਹਿਲੇ ਗਿਆ ਸੀ ਭੈਣ ਦੀ ਮੋਦੀ ਜਾਵੇ ਉਹ ਆ ਜੜਾ ਗੱਡੀ ਆ ਗਈ ਭੈਣ ਨੂੰ ਭਾਈ ਮੈਂ ਪਹਿਲਾਂ ਭੈਣ ਜਾਉਂਦਾ ਇੱਥੇ ਇਧਰ ਮੋੜ ਆ ਚੜ ਗਏ ਬਾਈ ਗੱਡੀਆਂ ਓਏ ਕੋਈ ਨਹੀਂ ਕਿੱਥੇ ਮੋੜ ਇਧਰ ਮੋੜ ਕੋਲੀ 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 ਥਾਏ ਚੜ ਗਏ ਦੋ ਆ ਹੋਈ ਦੋ ਆ ਹੋ ਜਾਂ ਤਿੰਨ ਹੋ ਜਾਂਦੀਆਂ ਪੰਜ ਗੱਡੀਆਂ ਥਲੇ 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 ਜਾਂਦੇ ਨੇ ਸਾਰੇ ਪੈਣ ਦੀਆਂ ਪੈਣ ਦੇ ਸ਼ੋਰ ਆਇਦਰਾ ਮੂੰਹ ਕਮਾ ਦੇ ਮੇਰੇ ਨਹੀਂ ਯਾਰ ਮੂੰਹ ਕਮਾ ਦੇ ਭੈਣ ਚੋ ਦਾ ਹਾਂ ਹਾਂ ਇਹਨੂੰ ਗਵਾਇਦਾਂ ਮੇਰੋ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਂਂਤੀਓ ਕਦੋਂ ਜਾਗੋਂਗੇ ਕਦੋਂ ਉੱਠੋਂਗੇ ਕਰ ਖਿੱਚਦਾ ਯਾਰ ਭੈਣ ਗੱਲ ਆੜਿਆ ਭੈਣ ਦੀ ਖੁੱਦੀ ਆ ਵਾ ਆਇਦਰਾ ਕਰ ਬਾੜ ਦੀ ਭਾਈ ਭੈਣ ਚ ਗੱਡੀ ਮੂਰੇ ਬੱਚ ਮਾਰਨੀ ਸੀ ਨਾ ਯਾਰ ਕਦੋਂ ਤੁਸੀਂ ਉੱਠੋਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚ ਉੱਠਣਾ ਪੰਜਾਬ ਦੇ ਲੋਕਾਂ ਨੂੰ ਤੁਸੀਂ ਸ਼ਹਿਰਾਂ ਪੀ ਕੇ ਮਾਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਹਨਤ ਦਾ ਲੱਖ ਦੀ ਲਾਹਨਤ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆਹ ਦੇਖੋ ਭੈਣ ਤੀ ਜਵਾਂ ਆਗਣਾ ਥੱਲੇ ਆ ਜੇ ਹੋਲੀ ਰੱਖ ਐ ਗੱਡੀ ਵਿੱਚ ਮਾਰ ਰਹੀ ਗੱਡੀ ਬਾਈ ਉਹਨੇ ਕਿ ਝਾ ਮੋੜ ਮੋੜ ਅੰਚੂ ਕਿਰਾਂ ਰੁਲਕੀਆਂ ਹਾਂ ਬੁਲਕੀਆਂ ਪਿੰਡ ਚ ਪਿੰਡ ਚ ਵੜ ਪਿੰਡ ਚ ਪਿੰਡ ਚ ਕਿਹੜੀ ਨਿਕਲੂ ਬੇਤੋਂ ਵਦਾਨ ਕਿਹੜੀ ਤੇਆ ਕੱਢੀਆਂ ਓਏ ਚਾਰ ਕੱਢੀਆਂ ਨੇ ਹੈਂ ਸਾਰਾ ਇਧਰੋਂ ਤੇ ਜਿਹੜੀ ਗੱਡੀ ਆ ਗਈ ਉੱਥੇ ਜਮ ਹੌਲੀ ਹੌਲੀ ਹੁਣ ਨਾ ਪੈਣ ਮਾਨੂੰ ਰੇ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਉਹ ਆ ਲੁਧਿਆਣੇ ਵਾਲੋ ਨੇੜੇ ਨੇ ਨੇ ਉਹ ਮਰੀਆਂ ਜ਼ਮੀਰਾਂ ਵਾਲੋ ਲਾਂਦ ਤੇ ਕੋਲ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜੇ ਵੀ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਿਧਾਣੇ ਦੇ ਆਲੇ-ਦਲੇ ਉੱਠ ਕੇ ਤੁਸੀਂ ਬੱਚਾ ਬੱਚਿਓ ਦੇ ਝੋਗ ਦੇ ਉੱਤੋਂ ਨਹੀਂ ਲਿਆਓ ਬੰਦੇ ਯਾਰ ਓਨੇ ਬੰਦੇ ਤੁਸੀਂ ਪਹੁੰਚ ਗਏ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਈਆਂ ਜਬਾਕ ਥੋੜੀ ਮਜਾਲ ਨਹੀਂ ਕਿਸੇ ਰੀ ਤੇ ਇੱਥੇ ਕਿੰਨਾ ਕਨੂੰ ਰੋਕ ਲੈਣਗੇ ਕਿੰਨਾ ਕਨੂੰ ਨਾਕੇ ਲਾਗਦੇ ਨੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਂਤੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਪਲਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਭੜਾਈ ਫਿਰਦੇ ਖੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਉਹਦੇ ਨਾਲ ਦੇ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਨੇ ਰੀਟੇਨ ਕਰ ਲਏ ਰਾਜ ਰੋਖ ਲੋ ਅਲਗਾ ਲੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਇੰਨੇ ਤਾਂ ਆਲੇ-ਦਾਲੇ ਪਿੰਡ ਹੀ ਨੇ ਲੁਧਿਆਣੇ ਦੇ ਕੱਲਾ ਲੁਧਿਆਣਾ ਹੀ ਇਹਨੂੰ ਠੱਲ ਪਾ ਦਿੰਦਾ ਗੱਡੀਆਂ 2 ਮਿੰਟਾਂ ਦੇ ਦੂਜੇ ਪਾਸੇ ਹੀ ਹੋਗੀਆਂ ਬਾਈ ਨੂੰ ਨਹੀਂ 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 ਦੂਣ ਕਿੱਟੀ ਜਲ ਮਾੜਾ ਜਾਂ ਆਹੀ ਆਇਆ ਉਹ ਮਾਰਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣੇ ਉਪਿੰਡ ਚ ਬਾੜ ਦੇ। ਇੱਥੇ ਗਲੀ ਚ ਬਾੜ। ਅਰੇ ਹਮ ਨੂੰ ਵੇਰਾ। ਬਈ ਦੋ ਇਹਨੇ ਮੂਹਰੇ ਕਰਦੇ ਹੋ। ਨਹੀਂ ਨਹੀਂ ਤੂੰ ਵਗਰਾ ਪਿੰਡਸ ਦਾ ਬਾੜ। ਉਹ ਬੰਦ ਸਾਂ ਬੁੱਚੜ ਬਣ ਗਿਆ ਤੂੰ ਬੁੱਚੜ ਅੱਜ ਬੱਚੜ। ਕੇ ਜਿਹੜੀ ਆਲ ਸਾਂ ਬੁੱਚੜਾ ਤੂੰ ਪੰਜਾਬ ਦਾ। ਤੂੰ ਪੰਜਾਬ ਦਾ ਕਾਤ ਲੋਕ ਹੋ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ। ਮਾਰਤਾ ਪੰਜਾਬ ਕਾਲੇ ਪਾਣੀਆਂ ਦਾ ਜ਼ਹਿਰਾਂ ਨਾਲੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਬਾਓਗੇ ਉਹਨਾਂ ਉੱਠਣਗੇ ਕਿੰਨੇ ਕ ਨੂੰ ਕੱਬ ਲਓਗੇ ਕਿੰਨੇ ਕ ਨੂੰ ਰੋਕ ਲਓਗੇ ਇਹ ਜਿੱਤੇ ਰੱਖਿਓ ਗੱਲ ਦਾ ਹੋਣਾ ਕੱਲਾ ਭਵੰਤ ਨਹੀਂ ਕੇਜਰੀਵਾਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹਦਾ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਛੇ ਦੀ ਕੱਪਲਾ ਨੂੰ ਪੈ ਪੈਂ ਹੈ ਨਹੀਂ ਉਹ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਸਾਂ ਚਾਰ ਹੋ ਗਿਆ ਹਾਰਨ ਤੇ ਹੱਥ ਰਖਾਣ ਦੇ ਹੱਥ ਰਖਾ ਹੱਥ ਰਖਾਣ ਤੇ ਯਾਰ ਗਮਰੀ ਵੰਦਾ ਭਾਈ ਇਹ ਥੋਪਨ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਨੂੰ ਟ੍ਰੈਕਟਰ ਪੂਰੇ ਕਰ ਦੋ। ਖਿੱਚ ਖਿੱਚ ਹੋਰਾ ਮੂਰੇ ਕਰ ਦੇ। ਚੋਰ ਆ ਕਹਿੰਦੇ। ਚੋਰ ਹੋਰਾ ਮੂਰੇ ਕਰ ਦੇ ਕਹਿੰਦੇ ਟ੍ਰੈਕਟਰ ਪੂਰੇ ਕਰਦੇ। ਮੋੜ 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 ਮੋੜ। ਉਤਰ ਕੇ ਭੱਜ ਲੈ ਮੇਰੇ ਨਾਲ ਮੋੜ ਸੀ ਜੀ। ਹੈਂ? ਉਤਰ ਕੇ ਭੱਜ। ਖੜ ਦੇ ਖੜ ਦੇ ਮੋੜ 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 ਮੋੜ। ਮੋੜ ਮੋੜ। ਮੋੜ ਭੈਣ ਜੋਂ ਤਾਂ ਕੀ ਗੱਲ ਲੱਗਿਆ ਏ। ਖੜ ਖੜ ਮੋੜ ਮੋੜ ਮੋੜ। ਮੋੜ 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 ਮੋੜ। ਭੈਣ ਦਾ ਯਾਰਾ ਬੰਦ ਵੀ ਹਿਜ ਬਾੜ ਲਈ। ਮੋੜ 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 ਭੈਣ ਦਾ ਯਾਰਾ ਮੋੜ ਲੈ। ਵਈ ਗੱਲੀ ਬਾਤ ਹੋ ਗਈ ਕਰਦੀ ਮੋੜਨੀ ਨੇ। ਬੜੀ ਮਾਨ ਉਹ ਮੋੜ ਦਾ ਅੱਡੀ ਮੋੜ ਨਹੀਂ ਮੂਰਾ ਬੰਦਾ ਯਾਰ ਆ ਦੇਖੋ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇਖ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦੇ ਯਾਰ ਸੀ ਨਹੀਂ ਆਉਂਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮਾੜਾ ਹਿੱਸਾ ਲਾ ਵੇ ਹਿੱਸਾ ਨਾ ਮਾੜਾ ਗੱਡੀ ਨਰੇ ਮਗਰੋਵਾਰੀ ਵਿੱਚ ਮਗਰੋਵੀ ਮਾਰੀ ਮਗਰੋ ਗੱਡੀ ਵਿੱਚ ਉੱਤੇ ਓਹ ਰੇੜੀ ਵਾਲੇ ਕਾ ਤੂੰ ਕਾ ਵੈਰੀ ਬਣਿਆ ਓਏ ਓਹ ਤੂੰ ਤਾਂ ਪੰਜਾਬੀ ਐ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਹੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਬੱਚੇ ਅੱਗ ਲਾ ਦਿਓ ਲੱਖਾਂ ਘੇਰਦੇ ਬਾਈ ਸੱਕਰਸਾਂ ਆ ਕੇ ਲੜ ਲਿਜਾਣੇ ਜਾਂਦਾ ਕਿਉਂ ਬਾਈ ਕਿਉਂ ਗੱਲ ਗੱਤ ਕਰਦੇ ਸੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੂੰ ਇਹ ਘੈਰਾ ਪਿੰਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਸੱਚਕ ਤਾਂ ਅਸੀਂ ਨਹੀਂ ਆਉਣਾ ਓਏ ਲੋਕ ਦੂਆ ਭੈਣ ਚ ਆ ਰੇਡੀਓ ਨੋ ਕਾ ਪਿਲੇ ਹੁਣ ਤੱਕ ਅਥੋਂ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀ ਜਾਈ ਫਸ ਗਈ ਜੇ ਲਗੋਈ ਪਿੰਡ ਆ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ ਕਮਾਲ ਦੀ ਗੱਲ ਉਹਦੀ ਪਿੰਡ ਕਿਹੜਾ ਹੈ ਯਾਰ ਭੈਣ ਤੇ ਰਾਮਾ ਪਤਾ ਨਹੀਂ ਕਿਹੜਾ ਰਾਮਾ ਸ਼ੈ ਰਾਮ ਨਹੀਂ ਨਹੀਂ ਇਹ ਤਾਂ ਯਾਰ ਭੈਣ ਜੋ ਲੁਧਿਆਣੇ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਪੈਣ ਚੋ ਰਹੇ ਦਾ ਕੀ ਨਾਂ ਵੀ ਯਾਰ ਭੈਣ ਜੋ ਪਿੰਡ ਉਹ ਪਤਾ ਨਹੀਂ ਲੱਗਿਆ ਸੱਜਾ ਕਲਾ ਹੀ ਸੱਜਾ ਪਿਆ ਸੀ ਸੱਜਾ ਨਹੀਂ ਨਹੀਂ ਭਾਨਾ ਤਾਂ ਯਾਰ ਗੱਡੀ ਭੰਦੇ ਤੁਸੀਂ ਭੰਨੋ ਭੰਨ ਦੋ ਗੱਡੀ ਭੰਦੇਓ ਉਹ ਪਿੰਡ ਅੰਮੇਤਰੇ ਤੇ ਬੋਲ ਕੇ ਆਇਆ ਆਪਾਂ ਉੱਤੇ ਕਿਹੜਾ ਪਿੰਡ ਤੋਂ ਲਿਦਾਂਦੇ ਵਾਲੇ ਉਹ ਉਰਲੇ ਪਾਸੇ ਅਵਾ ਨਹੀਂ ਕਿਹੜਾ ਭੈਣ ਮੁੱਲਾਪੁਰ ਦੇ ਨਾਲ ਇਧਰ ਲਈ ਸਾਡੇ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ ਇਹ ਨਹੀਂ ਖੁੱਲਦੀ ਭੰਨੋ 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 ਸਦੀ ਕਾਟਾ ਕੀ ਪੱਟੀ ਜਾਂਦਾ ਕਾਤੀ ਪੱਟੀ ਜਾਂਦੇ ਆ ਕੋਈ ਨਹੀਂ ਪਟਣਦੇ ਯਾਰ ਕੱਟ ਦੇਣ ਦੇ ਕੋਈ ਨਹੀਂ ਪਟ ਕੱਟ ਦੇਣ ਦੇ ਕੋਈ ਨਹੀਂ ਆ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਨਤ ਉੱਠਣਾ ਓਏ ਉਹ ਲੱਖ ਦੀ ਲਾਨਤ ਆ ਉਹ ਸਾਨੂੰ ਘਰਾਂ ਚ ਆ ਪਏ ਓਏ ਆ ਪਿੰਡਾਂ ਵਾਲੇ ਦੇਖ ਲੋ ਕੋਈ ਬੰਦਾ ਨੇ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀ ਜਾਂਦੇ ਤੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰਦੇ ਮਾਰੀ ਕਰ ਕਰ ਕਿਤੇ ਗੱਡੀ ਲਾਗੀ ਨਾਲ ਅੱਛੇ ਚੜੀ ਨਾਲ ਨਾਲ ਆਈ ਹੋਈ ਹੈ ਬਾਈ ਮੋਰੇ ਮੁੜਦੀ ਨਹੀਂ ਨਹੀਂ ਨਹੀ ਨਿਕਲਣਾ ਬਾਈ ਨਹੀਂ ਤੂੰ ਭੰਨ ਦੇ ਯਾਰ ਭੰਨ ਦਿਓ ਨਹੀਂ ਨਿਕਲਣਾ ਇਹ ਉੱਦੂ ਲੋਕ ਆ ਭੈਣ ਜਦ ਘਰਾਂ ਚ ਬੜੇ ਲੋਕ ਇੱਥੇ ਖੜੇ ਆ ਗੱਛਾਂ ਜੱਥ ਤੇ ਆ ਬਈ ਇਹਨਾਂ ਦੀ ਭੈਣ ਦੇ ਯਾਰੋ ਇਹਨਾਂ ਨੂੰ ਐ ਹੀ ਨਹੀਂ ਪਤਾ ਭੈਣ ਦੀ ਲਨ ਤੇ ਸੋਡੇ ਖਾਤਰ ਭਾਂ ਤੁਰੇ ਫਿਰਦੇ ਆ ਤੁਸੀਂ ਆਦੇ 12 ਜੁਗੇ ਇਹ ਕਹ ਸਕਦੇ ਇੱਥੇ ਪਿੰਡ ਇਕੱਠਾ ਕਰ ਲਓ ਓਕਾ ਦੇ ਕੇ ਦੱਸ ਮਾ ਤੇ ਨੂੰ ਮੇਰੇ ਅੱਗੇ ਪਰਲੀ ਗਲੀ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਧਰ ਮੋੜ ਲਾ ਟਰੱਕ ਤੋਂ ਮੈਂ ਤੁਹਾਨੂੰ ਉਹਦੀ ਭੈਣ ਚਲੋ ਨਾ ਉਹਰਾ ਲੱਕ ਦੀ ਤੁਮਾ ਕਹੇ ਜਨਾ ਵੀ ਗੱਡੀ ਭੈਣ ਦਾ ਯਾਰ ਉਹ ਇਧਰ ਨੂੰ ਮੋੜ ਲਾ ਤਰ ਮੋਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹ ਬਾਈ ਸਿੰਪਲ ਕਾਰ ਵੀ ਆਉਂਦੀ ਆ ਮੈਨੂੰ ਪੰਡ ਭੈਣ ਚੋਤ ਨਹੀਂ ਪਤਾ ਕੀ ਨਾ ਪੰਡ ਦੇ ਨੀ ਲੋਕਾਂ ਨੂੰ ਗੋਉਂ ਕੀ ਨਹੀਂ ਬਾਈ ਬਾਹਰ ਨਿਕਲ ਰਹੀ ਪਾਏ ਦਿਮਾਚਾ ਦੇਖੀ ਹੁੰਦੇ ਤਾਂ ਮਨਸ਼ੀ ਸ਼ਾਲਾ ਹੀ ਤੋ ਖੜ ਨਹੀਂ ਉਹ ਬਾਈ ਹੈਲੋ ਉਹ ਬਾਈ ਉਹ ਬਾਈ ਹੈਲੋ ਉਹ ਬਾਈ ਹੈਲੋ ਐਂ ਦੀ ਫੁੱਦੀ ਖੜ ਨਹੀਂ ਦਿੰਦੇ ਕਿਸ ਨੂੰ ਨਾ ਨਹੀਂ ਪੈਣ ਤੇ ਨਾ ਮੜਾ ਪੈਣ ਚੋਕਾ ਅਖਾਬਾਜ ਫਿਰ ਤਾਂ ਠੀਕਾ ਲੋਕਾਂ ਨੂੰ ਆਹ ਦੇਖੋ ਫੋਨ ਲੱਗੂ ਤੇ ਰਹਿੰਦੇ ਉਹ ਖੜੇ ਆ ਲੋਕ ਭਾਏ ਗਰਮਰੇ ਨਿਕਲੇ ਲੋਕ ਬਾਹਰ ਡਾਈ ਬਿਠੇ ਲੱਦਾਸ ਯਾਰ ਆ ਪੈਣ ਚ ਆਲੇ ਪਤਾ ਲੱਗ ਗਿਆ ਉਹ ਵੀ ਲੱਖਾ ਬਾਈ। ਆਂਸ਼ਾ ਦੇਖੀ ਜਾਂਦਾ ਖੜੇ ਆ। ਹੋਰ ਲੋਕ। ਹੋਰ ਸਪੀਕਰ ਲੱਗੇ ਵੇ ਤਾਂ ਹਾਲਾ। ਆਮਲਾ ਕੀ ਹੈ? ਗੁਰਦੁਆਰਾ ਕੀ ਹੈ? ਪਤਾ ਨਹੀਂ ਗੁਰਦੁਆਰਾ ਕੀ ਹੈ ਬਾਈ। ਤਾਂ ਹਮ ਜੁਨਟ ਲੱਗੀ ਹੋਈ ਹੈ। ਖੜਦੇ ਨਹੀਂ ਹੁੰਦੇ ਉਹ। ਖੜਦੇ ਨਹੀਂ ਦਿੰਦੇ। ਬਾਹਰ ਦਵਾਈ ਜਾਂਦੇ ਲੋਕ ਖੜਦੇ ਨਹੀਂ ਦਿੰਦੇ ਉਹ ਦੇਖੋ। ਕਾਲਾ ਗੱਡੀ ਜਾਂਦੇ ਆ। ਪਰ ਕਿੰਨੇ ਕੁ ਨਹੀਂ ਖੜਨਦੇ ਨੇ? ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਭੈਣ ਤੇ ਪਿੰਡ ਤਾਂ ਇੰਨਾ ਤੇ ਰਲ ਫੋਨ ਚੱਲਦਾ ਤੇ ਫੋਨ ਦਾ ਫੋਨ ਵੀ ਹੁਣ ਇੱਥੇ ਬੰਦ ਸੀ ਸਭ ਨੇ ਛੀਛਾ ਪਾ ਨਾ ਰਿਹਾ ਬਈ ਕੋਈ ਨੀ ਪਾੰਦ ਪਾੰਦ ਆਦੇ ਆਦੇ ਬੁੱਚੜੋ ਉਹ ਬੁੱਚੜੋ ਕੋਈ ਨੀ ਪਾੰਦੋ ਆਹ ਦੇਖੋ ਬੁੱਚੜੋ ਆ ਆ ਬੱਚੜਾ ਆ ਬੱਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤਿਓ ਉਹ ਲਾਹਨਤਿਓ ਲੋਕ ਉਹ ਸੋਢੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ